ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਜਿਹੜੇ ਕਿ ਆਪਣੇ ਸੂਟਾਂ ਨਾਲ ਦੇ ਦੁਪੱਟੇ ਹੁੰਦੇ ਨੇਗੇ। ਆਪਾਂ ਜਦੋਂ ਇਹ ਮਤਲਬ ਕਿ ਇਹਨਾਂ ਦੇ ਧਾਗੇ ਨਿਕਲਦੇ ਰਹਿੰਦੇ ਨੇਗੇ, ਜਦੋਂ ਆਪਾਂ ਇਹਨਾਂ ਨੂੰ ਕੱਟ ਕੇ ਸਹੀ ਕਰਦੇ ਹਾਂ ਜੀ, ਫਿਰ ਇਹਨਾਂ ਦੇ ਧਾਗੇ ਨਿਕਲਣ ਲੱਗ ਜਾਂਦੇ ਨੇਗੇ ਤੇ ਦੁਪੱਟੇ ਛੋਟੇ ਹੋ ਜਾਂਦੇ ਨੇ। ਅੱਜ ਆਪਾਂ ਬਿਨਾਂ ਮਸ਼ੀਨ ਤੋਂ ਸੂਈ ਦੀ ਮਦਦ ਨਾਲ ਤੁਹਾਨੂੰ ਬਹੁਤ ਵਧੀਆ ਨਾਲੇ ਤਾਂ ਡਿਜ਼ਾਈਨ ਬਣੂਗਾ ਤੇ ਨਾਲੇ ਜਿਹੜੇ ਧਾਗੇ ਹੈਗੇ ਬਿਲਕੁਲ ਨਿਕਲਣਗੇ ਨਹੀਂ, ਆਪਾਂ ਨੂੰ ਪੀਕੋ ਕਰਾਉਣ ਦੀ ਵੀ ਲੋੜ ਨਹੀਂ ਪੈਂਦੀ। ਦੇਖੋ, ਪੀਕੋ ਕਰਾਉ ਕੇ ਲੈ ਕੇ ਆਉਂਦੇ ਤਾਂ ਆਪਾਂ ਨੂੰ ਕਿੰਨੇ ਪੈਸੇ ਲੱਗਦੇ ਨੇ ਤੇ ਆਪਾਂ ਕੀ ਕਰਨਾ ਜੀ, ਸੂਈ ਦੀ ਮਦਦ ਨਾਲ ਨਾਲੇ ਤਾਂ ਡਿਜ਼ਾਈਨ ਬਣਾਵਾਂਗੇ ਤੇ ਨਾਲੇ ਤੁਹਾਨੂੰ ਦੱਸ ਦਿਆਂਗੇ ਆਪਾਂ ਇਹਨੂੰ ਕਿਵੇਂ ਸੈੱਟ ਕਰਾਂਗੇ। ਆ ਦੇਖੋ, ਪਹਿਲਾਂ ਆਪਾਂ ਲੜ ਇਸ ਤਰ੍ਹਾਂ ਡਬਲ ਫੋਲਡ ਕਰ ਲੈਣਾ ਤੇ ਸੂਈ 'ਚ ਦੂਹਰਾ ਧਾਗਾ ਪਾ ਕੇ ਤੇ ਥੋੜ੍ਹੇ ਥੋੜ੍ਹੇ ਟਾਂਕੇ ਲਗਾ ਕੇ ਆ ਤੁਹਾਨੂੰ ਆਪਾਂ ਦੱਸ ਰਹੇ ਹਾਂ, ਇਸ ਤਰ੍ਹਾਂ ਤੁਸੀਂ ਟਾਂਕੇ ਲਾਉਣਾ। ਤੇ ਇੱਕ ਇਹ ਬਹੁਤ ਸੋਹਣੇ ਛੋਟੇ ਛੋਟੇ ਨਾ ਗੁਬਾਰੇ ਟਾਈਪ ਜੇ ਡਿਜ਼ਾਈਨ ਜਿਹਾ ਬਣਦਾ, ਜਿਹੜਾ ਕਿ ਬਹੁਤ ਕਿੰਗਰੀਆਂ ਜਿਹਾ ਬਣ ਜਾਂਦੇ, ਬਹੁਤ ਹੀ ਸੋਹਣਾ ਤੇ ਬਹੁਤ ਹੀ ਵਧੀਆ ਲੱਗਦਾ। ਤੇ ਨਾਲੇ ਫਰੀ 'ਚ ਹੀ ਆਪਣਾ ਕੰਮ ਹੋ ਜਾਂਦਾ, ਆਪਾਂ ਨੂੰ ਪੈਸੇ ਲਾਉਣ ਦੀ ਲੋੜ ਵੀ ਨਹੀਂ ਲੱਗਦੀ। ਤੇ ਇਸ ਤਰ੍ਹਾਂ ਦੇਖੋ, ਤੁਸੀਂ ਥੋੜ੍ਹੀ ਜਿਹੀ ਦੂਰ ਦੂਰ ਟਾਂਕਾ ਭਰਨਾ ਤੇ ਪਹਿਲਾਂ ਸਿੱਧਾ ਟਾਂਕਾ ਭਰਨਾ ਤੇ ਫਿਰ ਉੱਪਰ ਨੂੰ ਥੋੜ੍ਹਾ ਜਿਹਾ ਰੇਬ 'ਚ ਭਰਨਾ ਤੇ ਫਿਰ ਸੂਈ ਨੂੰ ਮਤਲਬ ਕਿ ਇੱਕ ਥਾਂ 'ਤੇ ਟਾਂਕਾ ਲਾ ਕੇ ਉਹਨੂੰ ਪੱਕਾ ਕਰਕੇ ਤੇ ਫਿਰ ਹੀ ਇਹ ਇਸ ਤਰ੍ਹਾਂ ਇਹ ਮਤਲਬ ਕਿ ਡਿਜ਼ਾਈਨ ਬਣਦਾ ਹੈਗਾ। ਆ ਦੇਖੋ ਜੀ, ਆਪਾਂ ਤੁਹਾਨੂੰ ਇਸ ਤਰ੍ਹਾਂ ਦੱਸ ਰਹੇ ਹਾਂਗੇ, ਐਂ ਤੁਸੀਂ ਬਣਾਉਣਾ, ਹਲਕਾ ਜਿਹਾ ਧਾਗਾ ਖਿੱਚਣਾ ਵੀ ਹੈਗਾ, ਐਂ ਪੱਕਾ ਕਰ ਦੇਣਾ ਹੈਗਾ ਆਪਾਂ। ਤੇ ਆਹ ਦੇਖੋ, ਇਹ ਕਿੰਗਰੀਆਂ ਜਿਹੀਆਂ ਬਣੀਆਂ ਹੋਈਆਂ ਬਹੁਤ ਸੋਹਣੀਆਂ ਲੱਗਦੀਆਂ ਨੇ ਦੁਪੱਟੇ 'ਤੇ, ਤੇ ਲੈਤਾ ਹੋਇਆ ਦੁਪੱਟਾ ਵੀ ਬਹੁਤ ਸੋਹਣਾ ਲੱਗਦਾ ਜੀ ਇਹਦੇ ਨਾਲ। ਆਪਾਂ ਨੂੰ ਬਾਜ਼ਾਰ 'ਚ ਪੈਸੇ ਲਾਉਣ ਦੀ ਲੋੜ ਨਹੀਂ ਤੇ ਇਸ ਤਰ੍ਹਾਂ ਹੀ ਇਹ ਡਿਜ਼ਾਈਨ ਜਿਹੜਾ ਹੈਗਾ ਬਣ ਕੇ ਤਿਆਰ ਹੋ ਜਾਂਦਾ ਤੇ ਬਹੁਤ ਸੋਹਣਾ ਲੱਗਦਾ। ਆਹ ਦੇਖੋ ਜੀ, ਕੋਈ ਇਹ 'ਤੇ ਟਾਈਮ ਨਹੀਂ ਲੱਗਦਾ, ਕੋਈ ਮਿਹਨਤ ਨਹੀਂ ਹੁੰਦੀ ਤੇ ਆਪਾਂ ਆਪਣੇ ਪੈਸੇ ਬਚਾ ਸਕਦੇ ਹਾਂ। ਇਸ ਤਰ੍ਹਾਂ ਦੁਪੱਟੇ ਜ਼ਰੂਰ ਕਰਕੇ ਦੇਖਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰੋ।